Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਗੱਲ ਕਰਾਂਗੇ ਦੋ ਵੱਡੇ IAS ਅਫਸਰਾਂ ਦੀ, ਜਿਨ੍ਹਾਂ ਨੇ ਵੱਡਾ ਘਪਲਾ ਕੀਤਾ। ਆਪਣੀਆਂ ਜਨਾਨੀਆਂ ਨੂੰ ਮੂਹਰੇ ਲਾ ਕੇ ਘਰ ਦੇ ਵਿੱਚ ਮੋਟੀ ਕਮਾਈ ਕਰਨ ਦੀ ਉਹਨਾਂ ਦੀ ਇੱਛਾ ਸੀ, ਪਰ ਕਮਾਈ ਵੀ ਗਈ, ਹੁਣ ਉਲਟਾ ਬਦਨਾਮੀ ਬਹੁਤ ਜ਼ਿਆਦਾ ਹੋ ਰਹੀ ਹੈ। ਮਾਮਲਾ ਸੀ ਜਾਲੀ ਬਾਗ ਸਕੈਂਡਲ ਦਾ। ਅਮਰੂਦਾਂ ਦੇ ਛੋਟੇ ਛੋਟੇ ਪੌਦੇ ਉਹਨਾਂ ਖੇਤਾਂ 'ਚ ਲਾਏ ਗਏ ਜੋ ਜ਼ਮੀਨ ਐਕਵਾਇਰ ਕੀਤੀ ਸੀ। ਵਿਖਾ ਇਹ ਦਿੱਤਾ ਗਿਆ ਕਿ ਅਮਰੂਦਾਂ ਦੇ ਬਹੁਤ ਜ਼ਿਆਦਾ ਵੱਡੇ ਬਾਗ ਨੇ, ਉਹਦੇ ਵਿੱਚੋਂ ਕਰੋੜਾਂ ਰੁਪਏ ਦੇ ਹੱਥ ਰੰਗੇ ਹੁਣ ਲੈਣੇ ਦੇ ਦੇਣੇ ਪੈ ਰਹੇ ਨੇ। ED ਨੇ ਉਹਨਾਂ ਦੋ ਵੱਡੇ ਅਫਸਰਾਂ ਖਿਲਾਫ ਲਗਾਤਾਰ ਅੱਜ ਛਾਪੇਮਾਰੀ ਕੀਤੀ। ਸੋ ਜਿਹਦੇ ਵਿੱਚੋਂ ਰਜੇਸ਼ ਧੀਮਾਨ ਨੇ, ਜੋ ਫਿਰੋਜ਼ਪੁਰ ਦੇ DC ਨੇ, ਨਾਲ ਵਰੁਣ ਰੁਜਮ IAS ਅਫਸਰ ਜੋ ਐਕਸਾਈਜ਼ ਵਿਭਾਗ ਦੇ ਵੱਡੇ ਅਧਿਕਾਰੀ ਨੇ, ਉਹਨਾਂ ਦੇ ਘਰੇ ਚੰਡੀਗੜ੍ਹ ਵਿੱਚ ਛਾਪੇਮਾਰੀ ਕੀਤੀ, ਜਲੰਧਰ ਕੀਤੀ ਔਰ ਤਕਰੀਬਨ ਕਿਹਾ ਜਾ ਰਿਹਾ ਕਿ 26 ਥਾਵਾਂ ਤੇ ਛਾਪੇਮਾਰੀ ਹੋਈ, ਜਿਹਦੇ ਵਿੱਚੋਂ ਕੁਝ ਬਾਕਰਪੁਰ ਦੇ ਉਹ ਲੋਕ ਵੀ ਸ਼ਾਮਲ ਨੇ ਜਿਨ੍ਹਾਂ ਨੇ ਸ਼ੈਤਾਨੀ ਨਾਲ ਸਾਰੇ ਸਕੈਂਡਲ ਨੂੰ ਅੰਜਾਮ ਦਿੱਤਾ। ਮੇਰੇ ਨਾਲ ਨੇ ਸਤਨਾਮ ਸਿੰਘ ਦਾਊ, ਜੋ ਸ਼ਿਕਾਇਤ ਕਰਤਾ ਧਿਰ ਦੇ ਬੁਲਾਰੇ ਨੇ ਤੇ ਹਿੱਕ ਠੋਕ ਕੇ ਕਹਿੰਦੇ ਨੇ ਕਿ ਜੋ ਸਰਕਾਰੀ ਪੈਸਾ ਹੜੱਪਿਆ ਉਹ ਪੈਸਾ ਕਿਸੇ ਨੂੰ ਅਸੀਂ ਹਜਮ ਕਰਨ ਨਹੀਂ ਦੇਣਾ। ਸਤਨਾਮ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਬਹੁਤ ਮਿਹਰਬਾਨੀ।
ਪਹਿਲਾਂ ਸਤਨਾਮ ਜੀ ਇਹ ਦੱਸੋ ਕਿ ਟੋਟਲ ਸਕੈਂਡਲ ਕਿੰਨੇ ਦਾ ਸੀ, ਕਿਉਂਕਿ ਅੱਜ ਮੀਡੀਆ 'ਚ ਲਗਾਤਾਰ ਇਹ ਆ ਰਿਹਾ ਕਿ 123 ਕਰੋੜ ਦਾ ਸਕੈਂਡਲ ਸੀ, ਪਰ ਤੁਸੀਂ ਇੱਕ ਦੋ ਟੀਵੀ ਤੇ ਬੋਲਦੇ ਨਜ਼ਰ ਆਏ, ਤੁਸੀਂ ਕਹਿ ਰਹੇ ਸੀ ਤਕਰੀਬਨ 1000 ਕਰੋੜ ਦਾ ਸਕੈਂਡਲ ਆ। ਗੈਪ ਕਾਫੀ ਆ, ਕਿੰਨਾ ਸਕੈਂਡਲ ਆ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ।
ਪਹਿਲੀ ਗੱਲ ਤਾਂ ਮੈਂ ਬੁਲਾਰਾ ਤਾਂ ਹੈ ਹੀ ਹਾਂ, ਪਰ ਮੈਂ ਸ਼ਿਕਾਇਤ ਕਰਤਾ ਵੀ ਇਸ ਮਾਮਲੇ 'ਚ ਹੈਗਾ। ਤੇ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਪਹੁੰਚੀ ਸੀ ਕੁਝ ਕਿਸਾਨਾਂ ਕੋਲੋਂ ਕਿ ਸਾਨੂੰ ਜ਼ਮੀਨ ਦਾ ਮੁਆਵਜ਼ਾ ਨਹੀਂ ਮਿਲਿਆ, ਸਾਨੂੰ ਖੇਤਾਂ ਬੂਟਿਆਂ ਦਾ ਮੁਆਵਜ਼ਾ ਨਹੀਂ ਮਿਲਿਆ, ਕਹਿੰਦੇ ਸਾਡੇ ਗੁਆਂਢੀ ਜਿਹੜੇ ਮਿਲੇ ਹੋਏ ਅਫਸਰਾਂ ਨੂੰ ਕਰੋੜਾਂ ਰੁਪਏ ਮੁਆਵਜ਼ਾ ਮਿਲ ਗਿਆ। ਕੁਛ ਦਾ ਇੱਕ ਦਾ ਨਾਮ ਲਿਆ ਭੁਪਿੰਦਰ ਸਿੰਘ, ਕਹਿੰਦਾ 200-300 ਕਰੋੜ ਮੁਆਵਜ਼ਾ ਮਿਲ ਗਿਆ। ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਕਿ ਨਿਊ ਚੰਡੀਗੜ੍ਹ ਤੇ ਮੋਹਾਲੀ ਦੇ ਅਲੱਗ-ਅਲੱਗ ਸੈਕਟਰਾਂ 'ਚ ਤੇ ਐਟਰੋਪੋਲਿਸ ਪ੍ਰੋਜੈਕਟ 'ਚ ਇਹ 1000 ਕਰੋੜ ਦਾ ਸਕੈਮ ਹੈਗਾ, ਇਹ ਸਾਨੂੰ ਜਾਣਕਾਰੀ ਦਿੱਤੀ ਗਈ ਸੀ। ਪਰ ਜਦੋਂ ਸਾਨੂੰ ਨਹੀਂ ਪਤਾ ਵੀ ਇਹਦੇ 'ਚ ਕਿੰਨੇ ਕਿੰਨੇ ਲੋਕ ਸ਼ਾਮਲ ਹੈ, ਕਿੰਨਾ ਕੁ ਹੈਗਾ ਘਪਲਾ, ਪਰ ਜਦੋਂ ਵਿਜੀਲੈਂਸ ਬਿਊਰੋ ਦੀ FIR ਦਰਜ ਹੋਈ, FIR ਪੜ੍ਹ ਕੇ ਸਾਨੂੰ ਪਤਾ ਲੱਗਿਆ ਕਿ ਇਹ 'ਚ ਕੁਝ ਅਫਸਰ ਵੀ ਇਨਵੋਲਵ ਹੈਗੇ ਆ, ਜਿਹਦਾ ਵਰੁਣ ਰੁਜਮ ਦੀ ਵਾਈਫ ਦਾ ਨਾਮ ਆ ਰਿਹਾ ਤੇ ਰਜੇਸ਼ ਧੀਮਾਨ ਡਿਪਟੀ ਕਮਿਸ਼ਨਰ ਦੀ ਵਾਈਫ ਦਾ ਨਾਮ ਆ ਰਿਹਾ। ਇਹ ਸਾਨੂੰ FIR ਪੜ੍ਹ ਕੇ ਹੀ ਪਤਾ ਲੱਗਿਆ।
ਇਹਨਾਂ ਦੋਨਾਂ ਵੱਡੇ ਅਫਸਰਾਂ ਨੇ ਜਿਨ੍ਹਾਂ ਦੇ ਘਰੇ ਅੱਜ ED ਦੀ ਰੇਡ ਪਈ, ਕਿੰਨੀ ਠੱਗੀ ਲਾਈ ਸੀ ਅਮਾਉਂਟ ਕੋਈ?
ਜੇ ਮੈਂ ਗੱਲ ਕਰਾਂ, ਇਹ ਮੁੱਖ ਠੱਗ ਤਾਂ ਹੈ ਨਹੀਂ ਤੇ ਨਾ ਇਹਨੇ ਬਾਕੀਆਂ ਦੇ ਮੁਕਾਬਲੇ ਬਹੁਤ ਜ਼ਿਆਦਾ ਵੱਡਾ ਪੈਸਾ ਲਿਆ। ਮੇਰੇ ਖਿਆਲ ਰਜੇਸ਼ ਧੀਮਾਨ, ਮੈਂ ਤੁੱਕਾ ਹੀ ਲਗਾ ਰਿਹਾ, ਕਰੋੜ 1.5 ਕਰੋੜ ਦੀ ਜਿਹੜਾ ਹੈ ਇਹਨੂੰ ਮੁਆਵਜ਼ਾ ਮਿਲਿਆ। ਵਰੁਣ ਰੁਜਮ ਨੂੰ ਉਸ ਤੋਂ ਘੱਟ ਮਿਲਿਆ, ਪਰ ਜਿਹੜਾ ਭੁਪਿੰਦਰ ਸਿੰਘ ਆ ਉਹਨੂੰ ਤਾਂ ਬਹੁਤ ਜ਼ਿਆਦਾ ਮਿਲਿਆ, 20-25 ਕਰੋੜ ਵੀ ਮਿਲਿਆ ਮੇਰੇ ਖਿਆਲ, ਤੇ ਹੋਰਾਂ ਨੂੰ ਵੀ ਚੰਗਾ ਮੁਆਵਜ਼ਾ ਮਿਲਿਆ। ਤੇ ਅਸਲ ਗੱਲ ਤੁਹਾਨੂੰ ਪਤਾ ਹੀ ਹੈ ਕੀਤਾ ਕੀ ਸੀ ਕਿ ਜਿਹੜਾ ਐਟਰੋਪੋਲਿਸ ਪ੍ਰੋਜੈਕਟ ਹੈ, ਜਿਹੜਾ ਗਮਾਡਾ ਨੇ ਜ਼ਮੀਨ ਖਰੀਦਣੀ ਸੀ ਕਿਸਾਨਾਂ ਕੋਲੋਂ, ਜਦੋਂ ਪਹਿਲੀ ਨੋਟੀਫਿਕੇਸ਼ਨ ਹੋਈ ਤਾਂ ਅਫਸਰਾਂ ਨੂੰ, ਭੂ ਮਾਫੀਆ ਨੂੰ ਤੇ ਦਲਾਲਾਂ ਨੂੰ ਪਤਾ ਸੀ ਕਿ ਇਹ ਜ਼ਮੀਨ ਦੇ ਵਿੱਚ ਸਰਕਾਰ ਨੇ ਖਰੀਦਣੀ ਹੈ, ਤੇ ਉਹਨਾਂ ਨੇ ਪਹਿਲੇ ਹੀ ਕਿਸਾਨਾਂ ਕੋਲੋਂ ਜ਼ਮੀਨ ਠੇਕੇ ਤੇ ਲੈ ਲਈ ਤੇ ਉੱਥੇ ਬੂਟੇ ਲਗਾਏ ਤੇ ਅਮਰੂਦ ਦੇ। ਜਦੋਂ ਅਗਲੀ ਨੋਟੀਫਿਕੇਸ਼ਨ ਦੂਜੀ ਹੋਈ ਤਾਂ ਉਹਦੇ ਵਿੱਚ ਦੋ ਧਿਰਾਂ ਖੜੀਆਂ ਹੋ ਗਈਆਂ ਸਰਕਾਰ ਕੋਲ ਮੁਆਵਜ਼ਾ ਲੈਣ ਵਾਸਤੇ। ਇੱਕ ਧਿਰ ਉਹ ਸੀ ਜਿਹੜੇ ਅਸਲ ਜ਼ਮੀਨ ਦੇ ਮਾਲਕ ਸੀ ਕਿਸਾਨ, ਦੂਜੀ ਧਿਰ ਉਹ ਖੜੀ ਹੋ ਗਈ ਜਿਹੜੀ ਕਹਿੰਦੀ ਕਿ ਸਾਡੀ ਤਾਂ ਇੱਥੇ ਫਸਲ ਬੀਜੀ ਹੋਈ ਹੈ। ਉਹ ਫਸਲ ਕਣਕ ਝੋਨਾ ਨਹੀਂ ਸੀ, ਉਹ ਫਸਲ ਅਮਰੂਦ ਦੇ ਬਾਗ ਦਿਖਾਏ ਗਏ। ਤੇ ਉਹਦੇ ਵਿੱਚ ਕੱਲਾ ਠੇਕੇ ਤੇ ਲੈਣ ਵਾਲੇ ਨਹੀਂ, ਕੁਝ ਕਿਸਾਨ ਵੀ ਜਿਹੜੇ ਇਹਨਾਂ ਨਾਲ ਮਿਲੇ ਹੋਏ ਸੀ, ਕਿਸਾਨਾਂ ਨੇ ਵੀ ਵੱਧ ਮੁਆਵਜ਼ਾ ਲਿਆ। ਤੇ ਉਦੋਂ ਹੀ ਸਾਨੂੰ FIR ਪੜ੍ਹ ਕੇ ਪਤਾ ਲੱਗਾ ਕਿ ਰਜੇਸ਼ ਧੀਮਾਨ ਤੇ ਵਰੁਣ ਰੁਜਮ ਨੇ ਵੀ ਇਹ ਚੋਂ ਪੈਸੇ ਕਮਾਏ।
ਕਿਵੇਂ ਕਮਾਏ ਉਹਨਾਂ ਨੇ, ਕੀ ਢੰਗ ਆਪਣਾ?
ਹਾਂ, ਜਿਹੜਾ ਢੰਗ ਸੀਗਾ ਇੱਥੇ, ਪਹਿਲੇ ਤਾਂ 50 ਰੁਪਏ ਦਾ ਬੂਟਾ ਠੇਕਾ ਕੀਤਾ ਗਿਆ ਇੱਕ ਨਰਸਰੀ ਵਾਲੇ ਨਾਲ। ਮੇਰੀ ਜਾਣਕਾਰੀ ਮੁਤਾਬਕ ਬਨੂੜ ਦਾ ਸੀ ਕੋਈ, ਉਹਦਾ ਠੇਕਾ ਸੀ 50 ਰੁਪਏ ਇੱਕ ਬੂਟੇ ਦਾ, ਟਰਾਂਸਪੋਰਟ ਖਰਚਾ, ਲਗਾਉਣ ਦਾ ਖਰਚਾ ਤੇ ਬੂਟੇ ਦੀ ਕੀਮਤ 50 ਰੁਪਏ ਦੀ ਕਾਸਟ ਸੀਗੀ। ਉਹਨੇ 50 ਰੁਪਏ ਦਾ ਬੂਟਾ ਲਗਾਇਆ। ਜਦੋਂ ਨੈਕਸਟ ਨੋਟੀਫਿਕੇਸ਼ਨ ਹੋਈ ਕੁਝ ਦਿਨਾਂ ਬਾਅਦ ਤਾਂ ਉੱਥੇ ਵੱਡਾ ਦਰਖਤ ਦਿਖਾਇਆ ਗਿਆ ਬੂਟੇ ਦਾ। ਉਹ ਦਰਖਤ ਮੰਨ ਲਓ ਫਰੂਟ ਲੱਗਦਾ ਹੈ ਤਾਂ ਪੰਜਾਬ ਸਰਕਾਰ ਦੀ ਕੈਲਕੂਲੇਸ਼ਨ ਮੁਤਾਬਕ 5500 ਰੁਪਏ ਮੁਆਵਜ਼ਾ ਬਣਦਾ। 50 ਰੁਪਏ ਦਾ ਬੂਟਾ ਲਗਾ ਕੇ 5500 ਰੁਪਏ ਮੁਆਵਜ਼ਾ ਹੜੱਪ ਕੀਤਾ ਗਿਆ। ਇਹ ਹੈਗਾ ਜਿਹੜਾ ਇੱਕ ਸਕੈਮ। ਪਰ ਦੂਜਾ ਸਕੈਮ ਇਹ ਹੈ, 90% ਕੇਸਾਂ 'ਚ ਤਾਂ 50 ਰੁਪਏ ਦਾ ਬੂਟਾ ਵੀ ਲਗਾਇਆ ਨਹੀਂ ਗਿਆ। ਤੀਜਾ ਜਿਹੜਾ ਸਭ ਤੋਂ ਵੱਡਾ ਸਕੈਮ ਹੈ, ਇਹ ਕੋਈ ਕਣਕ ਝੋਨਾ ਨਹੀਂ ਹੈ ਕਿ ਮੁੱਠੀ ਭਰ ਕੇ ਬੀਜ ਦੇ ਸਿੱਟ ਦਾਂਗੇ ਆਪਾਂ। ਇਹ ਬਾਗਬਾਨੀ ਵਿਭਾਗ ਦੀ ਹਦਾਇਤਾਂ ਮੁਤਾਬਕ 110, 120, 132 ਤੱਕ ਬੂਟੇ ਲੱਗ ਸਕਦੇ ਆ। ਜੇ 132 ਬੂਟੇ ਲੱਗ ਸਕਦੇ, 132 ਦਰਖਤਾਂ ਦਾ ਮੁਆਵਜ਼ਾ ਮਿਲਣਾ ਹੈ, ਤਾਂ ਇੱਥੇ 2500 ਤੋਂ 3000 ਦਰਖਤਾਂ ਦਾ ਮੁਆਵਜ਼ਾ ਲਿਆ ਗਿਆ। ਜੀ।
ਸਕੈਂਡਲ ਦਾ ਪਤਾ ਕਿਵੇਂ ਲੱਗਿਆ ਤੁਹਾਨੂੰ ਵੀ ਐਡਾ ਵੱਡਾ ਸਕੈਂਡਲ ਹੋ ਗਿਆ?
ਦੋ ਗਰੀਬ ਜਿਹੇ ਕਿਸਾਨ ਆਏ ਸੀ ਇਹਨਾਂ ਪਿੰਡਾਂ ਦੇ, ਗਰੀਬ ਜਿਹੇ ਸੀ ਬਹੁਤ, ਸੜੇ ਹੋਏ ਕੱਪੜੇ ਸੀ, ਸਾਈਕਲ ਤੇ ਆਏ ਸੀ। ਉਹ ਰੋਂਦੇ ਸੀ ਵੀ ਮੈਂ ਆਪਣੀ ਬੇਟੀ ਦਾ ਵਿਆਹ ਕਰਨਾ, ਸਾਨੂੰ ਮੁਆਵਜ਼ਾ ਨਹੀਂ ਗਮਾਡਾ ਵਾਲੇ ਦੇ ਰਹੇ। ਤੇ ਉਹਨਾਂ
ਉਹਨਾਂ ਨੂੰ ਸਹੀ ਦਰਖਤਾਂ ਦਾ ਵੀ ਮੁਆਵਜ਼ਾ ਨਹੀਂ ਸੀ ਮਿਲਿਆ ਉਦੋਂ ਤੱਕ।
ਨਹੀਂ ਮਿਲਿਆ ਉਹਨਾਂ ਨੂੰ ਦਰਖਤਾਂ ਦਾ ਸਹੀ ਮੁਆਵਜ਼ਾ ਨਹੀਂ ਮਿਲਿਆ। ਔਰ ਮੈਂ ਗੱਲ ਕਰਾਂ, ਮੁੜ ਕੇ ਮੈਨੂੰ ਕਦੇ ਵੀ ਨਹੀਂ ਮਿਲੇ, ਮੈਨੂੰ ਉਹਨਾਂ ਦੀ ਪਛਾਣ ਵੀ ਹੈ ਨਹੀਂ। ਤੇ ਪਰ ਉਹ ਥੋੜੀ ਇਨਫੋਰਮੇਸ਼ਨ ਦੇ ਗਏ ਸੀ, ਥੋੜੇ ਪੇਪਰ ਦੇ ਗਏ ਸੀ, ਸਾਡੀ ਟੀਮ ਦੇ ਲੋਕ ਲੱਗੇ ਰਹੇ ਤੇ ਇਹ ਸਾਰੀ ਗੱਲ ਬਾਹਰ ਆ ਗਈ। ਤੇ ਫਿਰ ਹਾਂ, ਮੈਂ ਜਦੋਂ ਪੰਜਾਬ ਸਰਕਾਰ ਬਣੀ ਤਾਂ ਉਦੋਂ CM Punjab Bhagwant Mann ਜੀ ਨੂੰ ਇਹਦੀ ਫਾਈਲ ਦੇ ਕੇ ਆਇਆ ਸੀ ਕਿ ਇਸ ਮਾਮਲੇ 'ਚ ਵੀ ਕਾਰਵਾਈ ਕਰੋ, ਇਹ ਸਕੈਮ ਵੱਡਾ ਹੈਗਾ। ਕੰਪਲੇਂਟ ਮੇਰੀ ਪਿਛਲੀ ਸਰਕਾਰ ਸਮੇਂ ਸੀ, ਕਾਂਗਰਸ ਸਰਕਾਰ ਸਮੇਂ ਕਰ ਦਿੱਤੀ ਸੀ ਮੈਂ
ਓਕੇ, ਠੀਕ ਹੈ। ਪਰ ਇੱਕ ਇਹ ਜਾਣਕਾਰੀ ਦਿਓ ਕਿ ਜਿਹੜੇ IAS ਅਫਸਰ ਸੀ, ਤੁਸੀਂ ਕਿਹਾ ਕਿ ਇੱਕ ਅਫਸਰ ਦੀ ਜਨਾਨੀ ਦਾ ਨਾਮ ਵਿਜੀਲੈਂਸ ਨੇ ਗਲਤ ਪਾਤਾ, ਇਹਦਾ ਮਤਲਬ ਜੇ ED ਨੇ ਗੰਭੀਰਤਾ ਨਾਲ ਜਾਂਚ ਕਰਨੀ ਚਾਹੀ, ਵਿਜੀਲੈਂਸ ਦਾ ਕੋਈ ਅਧਿਕਾਰੀ ਵੀ ਫਸ ਸਕਦਾ ਜਿਹਨੇ ਮਿਲੀ ਭੁਗਤ ਤਹਿਤ ਇੱਕ ਜਨਾਨੀ ਨੂੰ, IAS ਅਫਸਰ ਦੀ ਜਨਾਨੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ।
ਜੀ। ਹਾਂ, ਹੋ ਸਕਦਾ ਕਿਸੇ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਹੋਵੇ ਇਹ, ਕਿਉਂਕਿ ਉਹ 'ਚ ਐਡਰੈਸ ਤੇ ਨਾਮ ਤੇ ਸਪੈਲਿੰਗ ਥੋੜੇ ਗਲਤ ਸੀਗੇ। ਤੇ ਪਰ ਜੇ ਮੈਂ ਹੁਣ ਗੱਲ ਕਰਾਂ ਵੀ ਜਦੋਂ ਅਦਾਲਤ ਨੇ ਰਾਹਤ ਦੇ ਦਿੱਤੀ, ਜ਼ਮਾਨਤ ਦੇ ਦਿੱਤੀ, ਤਾਂ ਮੇਰੇ ਖਿਆਲ ਗ੍ਰਿਫਤਾਰ ਵੀ ਕਿਵੇਂ ਕਰਨਗੇ। ਹਾਂ, ਉਦੋਂ ਰਾਹਤ ਜ਼ਰੂਰ ਸੀ ਵੀ ਗ੍ਰਿਫਤਾਰ ਕਰਨਾ ਬਣਦਾ ਸੀ, ਉਹਨੂੰ ਟਾਈਮ ਦਿੱਤਾ ਵੀ ਕੋਰਟ ਦੇ ਵੀ ਜਾਓ। ਉਹਨਾਂ ਦੀ ਜ਼ਮਾਨਤ ਹੇਠਲੀ ਅਦਾਲਤ ਤੋਂ ਰਿਜੈਕਟ ਹੋਈ, ਫਿਰ ਹਾਈ ਕੋਰਟ ਤੋਂ ਜ਼ਮਾਨਤ ਮਿਲ ਗਈ। ਜਦੋਂ ਜ਼ਮਾਨਤ ਮਿਲ ਗਈ ਤਾਂ ਇਹ ਬਹਾਨਾ ਵੀ ਹੈਗਾ, ਕਾਨੂੰਨੀ ਪੱਖ ਵੀ ਹੈਗਾ ਕਿ ਜ਼ਮਾਨਤ ਮਿਲ ਗਈ ਤਾਂ ਗ੍ਰਿਫਤਾਰੀ ਬਣਦੀ ਨਹੀਂ।
ਠੀਕ ਹੈ ਸਤਨਾਮ ਜੀ, ਜ਼ਮਾਨਤ ਮਿਲ ਰਹੀ ਹੈ, ਇਹਦੇ ਨਾਲ ਕੇਸ ਤਾਂ ਚੱਲਦੇ ਹੀ ਉਹਨਾਂ ਅਦਾਲਤ ਦੇ ਵਿੱਚ, ਮੋਹਾਲੀ ਦੇ ਵਿੱਚ
ਚੱਲਦਾ ਹੈ। ਔਰ ਇੱਕ ਥੋੜੀ ਜਿਹੀ ਮੈਨੂੰ ਲੱਗਿਆ ਵੀ ਹੋ ਸਕਦਾ ਕਿਸੇ ਨੇ ਗੜਬੜ ਵੀ ਕੀਤੀ ਹੋਵੇ। ਸਾਡੇ ਧਿਆਨ ਚ ਆਇਆ ਕਿ ਬਾਕਰਪੁਰ ਪਿੰਡ ਦੇ ਤੇ ਹੋਰ ਕਈ ਰਸੂਖਦਾਰ ਬੰਦੇ ਜਿਹਨੇ ਹੋਰ ਕਰੋੜਾਂ ਰੁਪਏ ਮੁਆਵਜ਼ਾ ਲਿਆ, ਉਹ ਟੇਢੇ ਮੇਢੇ ਤਰੀਕੇ ਨਾਲ ਬਚੇ ਹੋਏ ਆ। ਉਹ ਪਿੰਡ ਦੇ ਵਿੱਚ ਵੀ ਲਲਕਾਰ ਕੇ ਕਹਿੰਦੇ ਸੀ ਅਸੀਂ ਸੈਟਿੰਗ ਕੀਤੀ ਹੋਈ ਕਿਸੇ ਨਾਲ, ਕਈ ਬਾਹਰਲੀ ਸਟੇਟ ਦੇ ਲੋਕਾਂ ਦਾ ਨਾਮ ਲੈਂਦੇ ਤੇ ਪੰਜਾਬ ਦੇ ਨਾਮ ਲੈਂਦੇ ਕਿ ਅਸੀਂ ਉਹਨਾਂ ਨਾਲ ਸੈਟਿੰਗ ਕੀਤੀ, ਸਾਡਾ ਕੁਝ ਨਹੀਂ ਵਿਗੜ ਸਕਦਾ। ਤੇ ਇਹ ਗੱਲ ਮੈਂ ਵਿਜੀਲੈਂਸ ਦੇ ਉੱਚ ਅਧਿਕਾਰੀ ਨੂੰ ਦੱਸੀ ਵੀ ਸੀ ਕਿ ਉਹ ਵਿਜੀਲੈਂਸ ਦਾ ਨਾਮ ਬਦਨਾਮ ਕਰਦੇ ਆ ਕਿ ਉਹ ਸੈਟਿੰਗ ਕਰ ਰਹੇ ਆ। ਉਹਨਾਂ ਦੀ ਗ੍ਰਿਫਤਾਰੀ ਵੀ ਅੱਜ ਤੱਕ ਨਹੀਂ ਹੋਈ।
ਤੁਹਾਡੀ ਨੌਲੇਜ ਦੇ ਵਿੱਚ ਲੋਕਾਂ ਨੇ ਪੈਸਾ ਵਾਪਸ ਕੀਤਾ, ਜਦੋਂ ਹਾਈ ਕੋਰਟ ਦਾ ਡੰਡਾ ਚੜਿਆ ਕਿ ਜ਼ਮਾਨਤ ਤਾਂ ਮਿਲੇਗੀ ਪੈਸਾ ਵਾਪਸ ਕਰਾਓ, ਕਿੰਨਾ ਕੁ ਪੈਸਾ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਹੋ ਗਿਆ?
ਮੈਨੂੰ ਇਹ ਤਾਂ ਲੱਗਦਾ ਸੀ ਕਿ ਪੈਸਾ ਵਾਪਸ ਹੋਇਆ, ਕਿੰਨਾ ਹੋਇਆ ਪਤਾ ਨਹੀਂ ਸੀ, ਪਰ
ਸਤਨਾਮ ਜੀ ਇਹ ਦੱਸੋ, ਪਹਿਲਾਂ ਵਿਜੀਲੈਂਸ ਨੇ ਜਦੋਂ FIR ਕੀਤੀ, ਗ੍ਰਿਫਤਾਰੀਆਂ ਹੋਈਆਂ, ਕਿੰਨੇ ਕੁ ਬੰਦੇ ਇਸ ਚੱਕਰ ਦੇ ਵਿੱਚ ਗ੍ਰਿਫਤਾਰ ਹੋ ਗਏ ਸੀ ਤੇ ਜੇਲ੍ਹ ਜਾ ਕੇ ਆਏ?
ਮੇਰੇ ਮੁਤਾਬਕ 1.5 ਦਰਜਨ ਤੋਂ ਜ਼ਿਆਦਾ ਲੋਕ ਜਿਹੜੇ ਅਰੈਸਟ ਹੋਏ ਇਸ ਮਾਮਲੇ 'ਚ ਤੇ ਜੇਲ੍ਹ ਗਏ ਆ ਤੇ ਉਹਨਾਂ ਦੀ ਜ਼ਮਾਨਤ ਹੋ ਚੁੱਕੀ ਹੁਣ ਲਗਭਗ ਸਾਰਿਆਂ ਦੀ। ਦੋ ਕੁ ਬੰਦੇ, 3 ਐਂਟੀਸਪੇਟਰੀ ਬੇਲ ਉਹਨਾਂ ਦੀ ਹੋਈ ਹੈ।
ਤੇ ਇਸ ਤਰ੍ਹਾਂ ਜ਼ਮਾਨਤਾਂ ਤੇ ਬਾਹਰ ਨੇ ਹਾਈ ਕੋਰਟ ਵੱਲੋਂ, ED ਫਿਰ ਉਸੇ FIR ਦੇ ਆਧਾਰ ਤੇ ਅੱਗੇ ਕਾਰਵਾਈ ਕਰ ਰਹੀ ਹੈ, ਜਾਂਚ ਕਰ ਰਹੀ ਹੈ, ਕਿਉਂਕਿ ਜਿਹਦੀ ਜ਼ਮਾਨਤ ਹੋ ਗਈ ਉਹਨੂੰ ਦੁਬਾਰੇ ਤਾਂ ਖੈਰ ਨਹੀਂ ਗ੍ਰਿਫਤਾਰ ਕੀਤਾ ਜਾ ਸਕਦਾ।
ਜੀ।
ਪਰ ਇੱਕ ਚਰਚਾ ਸੀ ਕਿ
ਪਤਾ ਨਹੀਂ ਇਸ ਗੱਲ ਕਾਨੂੰਨੀ ਪਤਾ ਨਹੀਂ।
ਨਹੀਂ, ਤੁਸੀਂ ਵਕੀਲ ਨਾਲ ਰਾਏ ਕੀਤੀ ਹੋਣੀ, ਕਿਉਂਕਿ ਜੇ ਕੋਈ ਹੇਰਾਫੇਰੀ ਜਾਂ ਮਿਲੀ ਭੁਗਤ ਹੋਈ ਆ, ਕਿਸੇ ਵੱਡੇ IAS ਅਫਸਰਾਂ ਨੇ ਕੀਤੀ, ਆਪਣੀਆਂ ਜਨਾਨੀਆਂ ਦੇ ਨਾਂ ਤੇ ਪੈਸਾ ਕਮਾਇਆ, ਤਾਂ ਫਿਰ IAS ਅਫਸਰ ਦਾ ਵੀ ਨਾਮ ਵਿੱਚ ਆ ਸਕਦਾ। ਹੋ ਸਕਦਾ ਉਹਨਾਂ ਦੀ ਜ਼ਮਾਨਤ ਨਾ ਹੋਈ ਹੋਵੇ, ਉਹਨਾਂ ਦਾ FIR 'ਚ ਨਾਂ ਨਾ ਹੋਵੇ, ED ਹੋ ਸਕਦਾ FIR ਦੇ ਵਿੱਚ ਉਹਨਾਂ ਦਾ ਨਾਮ ਦਰਜ ਕਰ ਲੇ। ਤੇ ਅੱਜ ਤਾਂ ਇੱਕ ਅਫਸਰ ਦੇ ਘਰੋਂ ਜਿਹੜੇ ਫੱਟੇ ਹੋਏ ਕਾਗਜ਼ ਵੀ ਮਿਲੇ, ਬਾਹਰ ਸਿੱਟੇ ਹੋਏ ਸੀਗੇ, ਕਿਤੇ ਨਾ ਕਿਤੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਵਿੱਚ ਨੇ ਦੋਨੇ ਵੱਡੇ ਅਫਸਰ। ਲੱਗਦਾ ਕਿ ਦੋ IAS ਅਫਸਰ ਜਿਹੜੇ ਆ ਉਹ ਕੜਿੱਕੀ ਚ ਆ ਜਾਣਗੇ?
ਹਾਂ, ਹੋ ਸਕਦਾ ਆਣ। ਦੇਖੋ, ਜੇ ਪਤਨੀ ਦੇ ਨਾਮ ਤੇ ਮੁਆਵਜ਼ੇ ਲਏ ਆ ਤਾਂ ਆਪਣਾ ਰਸੂਖ ਤਾਂ ਉਹਨੇ ਵਰਤਿਆ ਹੀ ਆ, ਆਪਣੇ ਨਾਮ ਤੋਂ ਲਏ, ਪਤਨੀ ਦੇ ਨਾਮ ਤੋਂ ਲਏ, ਤੇ ਇਹ ਤਾਂ ਹੁਣ ਇਨਵੈਸਟੀਗੇਸ਼ਨ ਏਜੰਸੀ ਨੇ ਦੇਖਣਾ ਵੀ ਕੀ ਕੀਤਾ ਉਹਨਾਂ ਨੇ।
ਜਿਹੜੀ ਸ਼ਿਕਾਇਤ ਕੀਤੀ ਸੀ ਤੁਸੀਂ, ਉਹਦੇ ਵਿੱਚ IAS ਅਫਸਰਾਂ ਦਾ ਨਾਂ ਸੀਗਾ ਵੀ ਇਹਨਾਂ ਤੇ ਕਾਰਵਾਈ?
ਜਦੋਂ ਅਸੀਂ ਜੀ ਨਹੀਂ ਨਾ, ਬਿਲਕੁਲ ਪਤਾ ਹੀ ਨਹੀਂ ਸੀ ਕੌਣ ਹੈ, ਸਾਨੂੰ ਤਾਂ ਇੱਕ ਭੁਪਿੰਦਰ ਸਿੰਘ ਦਾ ਪਤਾ ਸੀ, ਹੋਰ ਤਾਂ ਕਿਸੇ ਦਾ ਪਤਾ ਹੀ ਨਹੀਂ ਸੀ। ਉਹ ਤੋਂ ਬਾਅਦ ਜਦੋਂ ਅੱਗੇ ਇਨਵੈਸਟੀਗੇਸ਼ਨ ਹੋਈ ਹੈ, FIR ਕੀਤੀ ਹੈ, ਉਸ ਤੋਂ ਬਾਅਦ ਸਾਨੂੰ ਸਮਝ ਆਈ ਗੱਲ ਇਹ।
ਉਦੋਂ ਤੁਹਾਡੇ ਬਿਆਨ ਦਰਜ ਹੋਏ ਫਿਰ FIR ਕਰਨ ਵੇਲੇ ਜਾਂ ਬਾਅਦ 'ਚ?
ਨਹੀਂ, ਸਾਡੇ ਬਿਆਨ ਦਰਜ ਨਹੀਂ ਹੋਏ। ਹਾਂ, ਬਾਕਰਪੁਰ ਦੇ ਕੁਝ ਲੋਕ ਜਾਂ ਸਾਡੀ ਟੀਮ ਦੇ ਕੁਝ ਲੋਕਾਂ ਨੂੰ ਵਿਜੀਲੈਂਸ ਜ਼ਰੂਰ ਵਾਰ-ਵਾਰ ਬੁਲਾਇਆ, ਉਹਨਾਂ ਨੇ ਬਿਆਨ ਦਿੱਤੇ ਹੈ ਤੇ ਉਹਨਾਂ ਦਾ ਹੋ ਸਕਦਾ FIR 'ਚ ਜਿਹੜੀ ਹੈ ਪੁਲਿਸ ਦਾ ਪੁਲੰਦਾ ਇਹਦੇ 'ਚ ਬਿਆਨ ਹੋਣ ਸਾਡੇ ਬੰਦਿਆਂ ਦੇ।
ਸਤਨਾਮ ਜੀ, ਤੁਸੀਂ ਵੀ ਕਾਫੀ ਇਹਨਾਂ ਮਾਮਲਿਆਂ ਨਾਲ ਸਿੱਝਦੇ ਰਹਿੰਦੇ ਹੋ, ਸ਼ਿਕਾਇਤਾਂ ਕਰਦੇ ਰਹਿੰਦੇ ਹੋ, ਤੁਹਾਨੂੰ ਨਹੀਂ ਲੱਗਿਆ ਕਿ ਵਿਜੀਲੈਂਸ ਨੇ IAS ਅਫਸਰਾਂ ਤੇ ਉਹਨਾਂ ਦੀਆਂ ਜਨਾਨੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ? ਇਹ ਵਰਤਾਰਾ ਪੰਜਾਬ ਲਈ ਤੇ ਸਰਕਾਰਾਂ ਲਈ ਮਾੜਾ ਹੈ।
ਹਾਂ ਬਿਲਕੁਲ ਜੀ, ਵਰੁਣ ਰੁਜਮ ਦੀ ਵਾਈਫ ਦਾ ਨਾਮ, ਐਡਰੈਸ ਉੱਥੇ ਗੜਬੜ ਕੀਤੀ ਗਈ ਹੈ ਇਸੇ ਲਈ ਤਾਂ ਕਿ ਉਹਨੂੰ ਰਾਹਤ ਦੇਣ ਵਾਸਤੇ। ਤੇ ਹੁਣ ਵੀ ਜਿਹੜੇ ਬਾਕੀ ਤਾਂ ਕਾਰਵਾਈ ਬਹੁਤ ਵਧੀਆ ਹੋਈ ਹੈ, ਵਾਹਵਾ ਖੱਟੀ ਹੈ ਭਗਵੰਤ ਮਾਨ ਸਰਕਾਰ ਨੇ, ਵਿਜੀਲੈਂਸ ਬਿਊਰੋ ਨੇ, ਪਰ ਕੁਝ ਬੰਦੇ ਅਰੈਸਟ ਨਹੀਂ ਕੀਤੇ। ਇੱਕ ਦਿਨ ਤਾਂ 4 ਬੰਦੇ ਅਰੈਸਟ ਕੀਤੇ ਬਾਕਰਪੁਰ ਦੇ, WhatsApp ਗਰੁੱਪਾਂ 'ਚ ਮੈਸੇਜ ਆ ਗਿਆ, ਮੀਡੀਆ ਚਲਾ ਗਿਆ, ਫਿਰ 2 ਘੰਟੇ ਬਾਅਦ ਪਤਾ ਲੱਗਿਆ ਸਾਰੇ ਛੱਡ ਦਿੱਤੇ। ਇਹ ਗੱਲਾਂ ਜਿਹੜੀਆਂ ਸਰਕਾਰ ਨੂੰ ਸ਼ਰਮਸਾਰ ਵੀ ਕਰਦੀਆਂ ਤੇ ਸਰਕਾਰ ਦੀ ਬਦਨਾਮੀ ਵੀ ਹੁੰਦੀ ਹੈ, ਵਿਜੀਲੈਂਸ ਬਿਊਰੋ ਦੀ ਬਦਨਾਮੀ ਵੀ ਹੁੰਦੀ ਹੈ। ਕੌਣ ਕਰਦਾ, ਕਿਉਂ ਕਰਦਾ, ਕਿਵੇਂ ਕਰਦਾ, ਇਹ ਭਗਵੰਤ ਮਾਨ ਸਰਕਾਰ ਨੂੰ ਦੇਖਣਾ ਚਾਹੀਦਾ।
ਕਈ ਵਾਰੀ ਸਤਨਾਮ ਜੀ, ਜੇ ਸਰਕਾਰ ਢਿੱਲੀ ਕਾਰਵਾਈ ਕਰੇ ਜਾਂ ਵਿਜੀਲੈਂਸ ਸਹੀ ਕਾਰਵਾਈ ਨਾ ਕਰੇ, ਜਿਹੜੀ ਸ਼ਿਕਾਇਤ ਕਰਤਾ ਧਿਰ ਹੈ ਕੋਰਟ ਦੇ ਵਿੱਚ ਆਪਣਾ ਵਕੀਲ ਖੜਾ ਕਰ ਦਿੰਦੀ ਆ ਕਿ ਸਹੀ ਇਨਸਾਫ ਹੋ ਸਕੇ ਸਾਰੇ ਮਸਲੇ ਨੂੰ ਲੈ ਕੇ। ਤੁਸੀਂ ਵੀ ਕੋਈ ਐਵੇਂ ਦਾ ਪਲਾਨ ਕਰ ਰਹੇ ਹੋ ਕਿ ਤੁਹਾਡੇ ਵਕੀਲ ਇਸ ਕੇਸ ਦੇ ਵਿੱਚ ਧਿਰ ਬਣਨ?
ਜੀ ਜੀ ਨਹੀਂ, ਦੇਖੋ, ਬਹੁਤ ਸਾਰੇ ਕੇਸਾਂ 'ਚ ਅਸੀਂ ਆਪਣੇ ਵਕੀਲ ਖੜੇ ਕਰਦੇ ਹਾਂ, ਪਰ ਇਹਦੇ ਵਿੱਚ ਮੈਨੂੰ ਲੱਗਦਾ ਸੀ ਕਿ ਜਿਹੜਾ FIR ਦਰਜ ਹੋ ਗਈ ਹੈ, ਅਰੈਸਟ ਹੋ ਗਈ ਹੈ ਤੇ ਮੁਆਵਜ਼ਾ ਵਾਪਸ ਆ ਗਿਆ, ਮੈਨੂੰ ਲੱਗਿਆ ਨਹੀਂ ਕਿ ਵਕੀਲ ਦੀ ਲੋੜ ਹੈ, ਸਾਨੂੰ ਖੜਾ ਕਰਨ ਦੀ ਲੋੜ ਹੈ। ਅਸੀਂ ਕਾਰਵਾਈ ਕਰਾਉਣ ਲਈ ਵਕੀਲ ਜ਼ਰੂਰ ਖੜੇ ਕਰਦੇ ਹੁੰਦੇ ਹਾਂ, ਪਰ ਜਦੋਂ ਕੋਈ ਏਜੰਸੀ ਇਨਵੈਸਟੀਗੇਸ਼ਨ ਕਰ ਰਹੀ ਹੈ, ਪਰਚਾ ਦਰਜ ਕਰ ਲਿਆ, ਚਲਾਨ ਪੇਸ਼ ਕਰਦੀ ਹੈ, ਉਹ ਫਿਰ ਮੈਨੂੰ ਲੱਗਦਾ ਸਾਡਾ ਕੰਮ ਹੈ ਨਹੀਂ। ਅਸੀਂ ਕਿੱਥੇ ਕਿੱਥੇ ਜਾਵਾਂਗੇ, ਸਾਡੇ ਕੋਲ ਫੰਡ ਤਾਂ ਹੁੰਦੇ ਹੀ ਨਹੀਂ ਕਦੇ ਵੀ।
ਇਹ ਜਿਹੜੀ ਸ਼ਿਕਾਇਤ ਹੋਈ ਹੈ ED ਕੋਲ, ਵਿਜੀਲੈਂਸ ਨੇ ਆਪਣੇ ਆਪ ਕੇਸ ਦਿੱਤਾ? ਕਿਉਂਕਿ ਮੈਨੂੰ ਜੋ ਜਾਣਕਾਰੀ ਹੈ ਕਿ ਜਦੋਂ ਕਰੋੜ ਰੁਪਏ ਤੋਂ ਵੱਧ ਦਾ ਘਪਲਾ ਹੋ ਜੇ, ਲੈਣ ਦੇਣ ਹੋ ਜੇ, ਫਿਰ ED ਉਸ ਕੇਸ ਦੀ ਜਾਂਚ ਕਰਦੀ ਆ। ਵਿਜੀਲੈਂਸ ਨੇ ਆਪਣੇ ਆਪ ED ਨੂੰ ਕੇਸ ਦਿੱਤਾ ਜਾਂ ਫਿਰ ਤੁਹਾਡੀ ਸ਼ਿਕਾਇਤ ਤੁਸੀਂ ED ਨੂੰ ਸਿੱਧੀ ਸ਼ਿਕਾਇਤ ਕੀਤੀ ਸੀ?
ਦੇਖੋ, ਵਿਜੀਲੈਂਸ ਨੇ ਵੀ ਰਿਕਾਰਡ ਦਿੱਤਾ, ਪਰ ਮੈਂ ਯਾਦ ਕਰਾਦਾ ਜਿਹੜਾ ਉਦਯੋਗਿਕ ਪਲਾਟ ਘੁਟਾਲਾ ਸੀ, ਸਾਡੀ ਟੀਮ ਦੇ ਬੰਦੇ ਉਦੋਂ ਗਏ ਸੀ ED Jalandhar ਦਫ਼ਤਰ, ਇਹ ਸਾਰਾ ਸਕੈਮ ਜਿਹੜਾ ਪਲਾਟ ਘੁਟਾਲੇ ਦੇ ਸਕੈਮ ਦੀ ਸ਼ਿਕਾਇਤ ਦਿੱਤੀ ਸੀ। ਉਦੋਂ ਹੀ ਸਾਡੇ ਬੰਦਿਆਂ ਨੇ ਅਮਰੂਦ ਬਾਗ ਸਕੈਮ ਦੀ ਵੀ ਦਿੱਤੀ ਸੀ। ਹੁਣ ਮੈਨੂੰ ED ਤੇ ਥੋੜੀ ਜਿਹੀ ਇੱਕ ਗੁੱਸਾ ਹੈ ਕਿ ਜਿਹੜਾ ਅਮਰੂਦ ਬਾਗ ਸਕੈਮ ਤੁਸੀਂ ਜਿਸ ਤੇਜ਼ੀ ਨਾਲ ਕੰਮ ਕੀਤਾ ਤੇ ਉਦਯੋਗਿਕ ਪਲਾਟ ਘੁਟਾਲੇ 'ਚ ਵੀ ਉਸ ਤੋਂ ਬਾਅਦ ਤੇਜ਼ੀ ਨਾਲ ਕੰਮ ਕਰੋ, ਉਹ ਨਹੀਂ ਕੀਤਾ ਗਿਆ।
ਉਹ ਤਾਂ ਚਲੋ ਸਰਕਾਰ ਦਾ ਵੀ ਹੁੰਦਾ, ਸਰਕਾਰ ਨੇ ਲਿਖਣਾ ਹੁੰਦਾ, ਵਿਜੀਲੈਂਸ ਨੇ ਲਿਖਣਾ ਹੁੰਦਾ, ED ਨੂੰ ਅੱਗੇ ਫਾਈਲਾਂ ਦੇਣੀਆਂ ਹੁੰਦੀਆਂ ਨੇ, ਟੈਕਨੀਕਲ ਕੁਝ ਗੱਲਾਂ ਹੋ ਸਕਦੀਆਂ ਨੇ। ਪਰ ਜਿਸ ਤਰ੍ਹਾਂ ਅੱਜ ਇਹ ਆ ਰਿਹਾ ਸੀ ਕਿ 127 ਜਾਂ 26 ਕਰੋੜ ਦਾ ਸਕੈਂਡਲ ਹੈ, ਤੁਸੀਂ ਕਹਿ ਰਹੇ ਹੋ 1000 ਕਰੋੜ ਦਾ, ਬਾਕੀ ਸਕੈਂਡਲ ਮੁੱਲਾਂਪੁਰ ਵਗੈਰਾ ਹੋਰ ਜਿੱਥੇ ਜਿੱਥੇ ਹੋਏ ਨੇ, ਉਹਨਾਂ ਕੇਸਾਂ ਦੀ ਵੀ ਫਿਰ ਜਾਂਚ ਦੀ ਲੋੜ ਹੈ।
ਸਾਰੀਆਂ ED ਜੀ ਦੇਖੋ, ਹਾਂ, ਦੇਖੋ, ਇਹਦਾ ਹੁਣ ਸਾਡੇ ਕੋਲ ਸਬੂਤ ਤਾਂ ਕੋਈ ਨਹੀਂ, ਸਾਨੂੰ ਜਿਸ ਤਰ੍ਹਾਂ ਇਨਫੋਰਮੇਸ਼ਨ ਮਿਲਦੀ ਸੀ ਲੋਕਾਂ ਵੱਲੋਂ, ਕਿਸਾਨਾਂ ਵੱਲੋਂ, ਉਸ ਆਧਾਰ ਤੇ ਮੈਂ ਬੋਲ ਰਿਹਾ। ਉਹ ਮਤਲਬ 100% ਝੂਠ ਨਹੀਂ ਹੋ ਸਕਦੀ, 100% ਗਲਤ ਨਹੀਂ ਹੋ ਸਕਦੀ। ਜੇ 100% ਗਲਤ ਤਾਂ ਵਿਜੀਲੈਂਸ FIR ਦਰਜ ਨਾ ਕਰਦੀ ਤੇ CM ਸਾਹਿਬ ਬਿਆਨ ਨਾ ਦਿੰਦੇ, ਗੰਗਾ ਦੀਆਂ ਹੱਡੀਆਂ ਅਸੀਂ ਵਾਪਸ ਲਿਆਏ। ਮਤਲਬ ਜੋ ਅਸੀਂ ਇਲਜ਼ਾਮ ਲਗਾਏ ਆ ਉਹ ਸੱਚ ਸਾਬਤ ਹੋਏ ਆ। ਹਾਂ, 19 21 ਅੰਕੜੇ ਦਾ ਫਰਕ ਹੋ ਸਕਦਾ, ਪਰ ਸਾਡੇ ਕੋਲ ਜਿਹੜੀ ਜਾਣਕਾਰੀ ਹੈ ਉਹ 1000 ਕਰੋੜ ਦੇ ਨੇੜੇ ਤੇੜੇ ਸੁਣੀ ਗਈ ਗੱਲ।
ਬਿਲਕੁਲ ਸਤਨਾਮ ਜੀ, ਜਿਸ ਤਰ੍ਹਾਂ ED ਤੇ ਦੋਸ਼ ਲੱਗਦੇ ਨੇ ਕਿ ਉਹ ਸੱਤਾਧਾਰੀਆਂ ਦੇ ਕਹਿਣ ਤੇ ਕਾਰਵਾਈ ਕਰਦੀ ਹੈ, ਆਪਣੇ ਸਿਆਸੀ ਵਿਰੋਧੀਆਂ ਨੂੰ ਦਬਾਉਣ ਵਾਸਤੇ, ਵਿਰੋਧੀਆਂ ਨੂੰ ਬੀਜੇਪੀ ਵਿੱਚ ਸ਼ਾਮਲ ਕਰਾਉਣ ਵਾਸਤੇ, ਵਿਰੋਧੀਆਂ ਨੂੰ ਪਰੇਸ਼ਾਨ ਕਰਨ ਵਾਸਤੇ, ਕਿਉਂਕਿ ਚੋਣਾਂ ਸਿਰ ਤੇ ਨੇ, ਇਹਦੇ ਪਿੱਛੇ ਕੋਈ ਸਿਆਸਤ ਤਾਂ ਨਹੀਂ ਜਿਹੜੀ ਅੱਜ ED ਨੇ ਛਾਪੇਮਾਰੀ ਕੀਤੀ ਹੈ?
ਜੀ ਜੀ
ਕੀ ਲੱਗਦਾ, ਕੀ ਨਜ਼ਰ ਆਉਂਦਾ ਤੁਹਾਨੂੰ?
ਜੀ ਬੀਜੇਪੀ ਵੱਲੋਂ ਜਿਹੜੀ ਸਿਆਸਤ ਇਸ ਮਾਮਲੇ 'ਚ ਮਾੜੀ ਹੁੰਦੀ, ਜਿਵੇਂ ਪੰਜਾਬ ਦੀ ਗੱਲ ਕਰਾਂ, ਜੇ ਸ਼ਾਮ ਸੁੰਦਰ ਅਰੋੜਾ ਜਿਹੜੇ ਉਦਯੋਗ ਮੰਤਰੀ ਸੀ ਕਾਂਗਰਸ ਦੇ, ਉਹ ਬੀਜੇਪੀ ਚਲੇ ਗਏ। ਕਿਤੇ ਮੈਂ ਤਾਂ ਇਹ ਸਮਝਾਂਗਾ ਕਿ ED ਨੇ ਕਾਰਵਾਈ ਇਸੇ ਲਈ ਉਦਯੋਗਿਕ ਪਲਾਟ ਘੁਟਾਲੇ ਦੀ ਨਹੀਂ ਕੀਤੀ ਕਿ ਉਹ ਜਿਹੜੇ ਬੀਜੇਪੀ ਦੇ ਨੇਤਾ ਇਹ 'ਚ ਫਸ ਜਾਣਗੇ। ਜੇ ਮੈਂ ਛੋਟਾ ਜਿਹਾ ਮਾਮਲਾ ਦੱਸਾਂ, ਫਤਿਹਗੜ੍ਹ ਸਾਹਿਬ ਦਾ ਬਾਬਾ,
ਚਲੋ ਘੁਟਾਲੇ ਦੀ ਗੱਲ ਕਰਦੇ, ਬਾਗਬਾਨੀ ਘੁਟਾਲੇ ਦੀ ਹੀ ਮੈਂ ਗੱਲ ਕਰਦਾ ਕਿ ਅੱਜ ਜਿਹੜੀ ਅਫਸਰਾਂ ਦੇ ਘਰਾਂ ਤੇ ਛਾਪੇਮਾਰੀ ਹੋਈ, 26 ਹੋਰ ਲੋਕਾਂ ਦੇ ਟਿਕਾਣਿਆਂ ਤੇ ਛਾਪੇਮਾਰੀ ਹੋਈ, ਇਹਦੇ ਪਿੱਛੇ ਕੋਈ ਚੋਣ ਰਾਜਨੀਤੀ ਤਾਂ ਨਹੀਂ ਹੈ?
ਨਹੀਂ, ਇਹਦੇ ਵਿੱਚ ਤਾਂ ਹੁਣ ਸਿਆਸਤਦਾਨ ਬੋਲਣ, ਮੈਂ ਤਾਂ ਸ਼ਿਕਾਇਤ ਕਰਤੇ, ਮੈਂ ਤਾਂ ਖੁਸ਼ ਹਾਂ ਵੀ ਕਾਰਵਾਈ ਹੋਈ ਹੈ ਤੇ ਭਾਵੇਂ ਕੋਈ ਮੋਦੀ ਸਰਕਾਰ ਨੇ ਕੀਤੀ, ਪੰਜਾਬ ਸਰਕਾਰ ਨੇ ਕੀਤੀ, ਕਿਸਾਨਾਂ ਨੇ ਜੀ
ਓਕੇ, ਤੁਹਾਨੂੰ ਕੋਈ ਉਹ ਚਾਹੇ ਚੋਣਾਂ ਵਿੱਚ ਹੋਵੇ, ਚੋਣਾਂ ਤੋਂ ਬਾਅਦ ਹੋਵੇ, ਤੁਹਾਨੂੰ ਕੋਈ ਇਹਦੀ ਕੋਈ ਚਿੰਤਾ ਨਹੀਂ, ਚਾਹੇ ਚੋਣਾਂ ਦੌਰਾਨ ਕਾਰਵਾਈ ਹੋਵੇ, ਚਾਹੇ ਚੋਣਾਂ ਤੋਂ ਬਾਅਦ ਹੋਵੇ, ਚਾਹੇ ਪਹਿਲਾਂ ਹੋਵੇ, ਤੁਹਾਨੂੰ ਤਾਂ ਇਹ ਹੈ ਕਿ ਕਾਰਵਾਈ ਹੋਣੀ ਚਾਹੀਦੀ ਹੈ।
ਅਸੀਂ ਕਿਹੜੇ ਨਾ ਅਸੀਂ ਪੋਲੀਟੀਸ਼ੀਅਨ, ਨਾ ਅਸੀਂ ਵੋਟਾਂ ਲੈਣੀ, ਨਾ ਸਾਡਾ ਵੋਟ ਬੈਂਕ ਖਰਾਬ ਹੁੰਦਾ, ਨਾ ਅਸੀਂ ਨਜਾਇਜ਼ ਭੰਡੀਏ ਕਿਸੇ ਤੇ, ਨਾ ਅਸੀਂ ਨਜਾਇਜ਼ ਤਾਰੀਫ ਕਰੀਏ ਕਿਸੇ ਦੀ। ਅਸੀਂ ਤੇ ਇੱਕ ਸਧਾਰਨ ਇਨਸਾਨ ਨੇ ਸ਼ਿਕਾਇਤ ਕੀਤੀ ਹੈ।
ਠੀਕ ਹੈ। ਅਗਰ ED ਵੀ ਢਿੱਲੀ ਕਾਰਵਾਈ ਕਰਦੀ ਹੈ, ਅਗਲਾ ਕਾਨੂੰਨੀ ਰੁਖ ਅਖਤਿਆਰ ਕਰੋਗੇ ਫਿਰ?
ਹਾਂ ਬਿਲਕੁਲ, ਜੇ ਕੋਈ ਇਸ ਮਾਮਲੇ 'ਚ ਜਾਂ ਹੋਰ ਮਾਮਲੇ 'ਚ ਢਿੱਲੀ ਕਾਰਵਾਈ ਕਰਦੀ ਹੈ, ਅਸੀਂ ਫਿਰ ਵੱਧ ਤੋਂ ਵੱਧ ਕੋਰਟ ਹੀ ਜਾ ਸਕਦੇ ਹਾਂ, ਹਾਈ ਕੋਰਟ ਤੇ ਸੁਪਰੀਮ ਕੋਰਟ ਤੱਕ ਅਸੀਂ ਬਹੁਤ ਸਾਰੇ ਕੇਸਾਂ ਗਏ ਹਾਂ। ਜੇ ਲੋੜ ਸਾਡੀ ਟੀਮ ਨੂੰ ਲੱਗੀ ਤਾਂ ਇਸ ਕੇਸ 'ਚ ਵੀ ਜਾ ਸਕਦੇ ਹਾਂ।
ਠੀਕ ਹੈ ਸਤਨਾਮ ਜੀ, ਬਹੁਤ ਬਹੁਤ ਧੰਨਵਾਦ। ਬਾਕੀ ਉਮੀਦ ਕਰਦੇ ਹਾਂ ਕਿ ਇਹ ਕੇਸ ਸਹੀ ਤਰ੍ਹਾਂ ਇਸ ਕੇਸ ਦਾ ਨਿਪਟਾਰਾ ਹੋਵੇ ਤੇ ਜਿਨ੍ਹਾਂ ਨੇ ਵੀ ਸਰਕਾਰੀ ਪੈਸੇ ਨੂੰ ਚੂਨਾ ਲਾਇਆ ਉਹਨਾਂ ਨੂੰ ਜੇਲ੍ਹ ਦੀ ਹਵਾ ਖਾਣੀ ਪਵੇ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ।